ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਗੱਲ ਕਰਾਂਗੇ ਛਾਈਆਂ ਬਾਰੇ। ਫੇਸ ਤੇ ਪੈ ਰਹੀਆਂ ਛਾਈਆਂ ਦਾ ਪੱਕਾ ਇਲਾਜ ਕੀ ਹੈ? ਛਾਈਆਂ ਹੋਣ ਦਾ ਕਾਰਨ ਕੀ ਹੈ? ਪਹਿਲਾਂ ਦੇ ਸਮਿਆਂ ਵਿੱਚ ਛਾਈਆਂ ਉਹਨਾਂ ਔਰਤਾਂ ਦੇ ਫੇਸ ਤੇ ਪੈਂਦੀਆਂ ਸਨ ਜਿਨ੍ਹਾਂ ਔਰਤਾਂ ਦੇ ਬੱਚਾ ਹੋਣ ਤੋਂ ਬਾਅਦ ਹਾਰਮੋਨ ਚੇਂਜ ਹੋ ਜਾਂਦੇ ਸਨ ਅਤੇ ਸਰੀਰ ਵਿੱਚ ਕਈ ਤਰ੍ਹਾਂ ਦੀਆਂ ਕਮੀਆਂ ਆ ਜਾਂਦੀਆਂ ਸੀ। ਚੰਗੀ ਖੁਰਾਕ ਨਾ ਖਾਣ ਕਰਕੇ ਫੇਸ ਤੇ ਛਾਈਆਂ ਪੈ ਜਾਂਦੀਆਂ ਸੀ। ਪਰ ਅੱਜ ਕੱਲ੍ਹ ਤੇ ਸੌ ਵਿੱਚੋਂ ਨੜਿਨਵੇਂ ਪਰਸੈਂਟ ਲੋਕਾਂ ਦੇ ਫੇਸ ਤੇ ਛਾਈਆਂ ਪੈ ਰਹੀਆਂ ਹਨ। ਇਸ ਦਾ ਕਾਰਨ ਕੀ ਹੈ? ਇਹ ਤੇ ਕਦੇ ਅਸੀਂ ਸੋਚਿਆ ਹੀ ਨਹੀਂ। ਛਾਈਆਂ ਪੈਣ ਦਾ ਇੱਕ ਕਾਰਨ ਇਹ ਵੀ ਹੈ ਕਿ ਅੱਜ ਕੱਲ੍ਹ ਦਾ ਮਾਡਰਨ ਲਾਈਫ ਸਟਾਈਲ, ਮਾੜੀਆਂ ਖੁਰਾਕਾਂ, ਪੀਜ਼ੇ ਬਰਗਰ ਖਾਣਾ, ਜਿਸ ਕਰਕੇ ਸਾਡਾ ਪੇਟ ਵੀ ਖਰਾਬ ਹੋ ਜਾਂਦਾ ਹੈ ਅਤੇ ਹਾਰਮੋਨ ਵੀ ਇਨਬੈਲੈਂਸ ਹੋ ਜਾਂਦੇ ਹਨ ਅਤੇ ਪੀਰੀਅਡ ਵੀ ਇਨਰੈਗੂਲਰ ਹੋ ਜਾਂਦੇ ਹਨ, ਜਿਸ ਦਾ ਸਿੱਧਾ ਪ੍ਰਭਾਵ ਸਾਡੇ ਫੇਸ ਤੇ ਹੀ ਪੈਂਦਾ ਹੈ। ਫੇਸ ਤੇ ਪਿਗਮੈਂਟੇਸ਼ਨ ਹੋਣੀ ਸ਼ੁਰੂ ਹੋ ਜਾਂਦੀ ਹੈ, ਫੇਸ਼ੀਅਲ ਹੇਅਰ ਆ ਜਾਂਦੇ ਹਨ, ਮੋਟਾਪਾ ਆਉਣ ਲੱਗਦਾ ਹੈ। ਜੇਕਰ ਅਸੀਂ ਆਪਣੀ ਖੁਰਾਕ ਸੁਧਾਰ ਲਈਏ ਤਾਂ ਅਸੀਂ ਛਾਈਆਂ ਤੋਂ ਹਮੇਸ਼ਾ ਲਈ ਛੁਟਕਾਰਾ ਪਾ ਸਕਦੇ ਹਾਂ। ਖਾਣ ਪੀਣ ਦਾ ਪਰਹੇਜ਼ ਸਭ ਤੋਂ ਜ਼ਰੂਰੀ ਹੈ, ਪਰ ਫਿਰ ਵੀ ਜੇਕਰ ਤੁਸੀਂ ਅਜਿਹਾ ਨਹੀਂ ਕਰ ਸਕਦੇ ਤਾਂ ਇੱਕ ਕੰਮ ਜ਼ਰੂਰ ਕਰੋ, ਆਪਣੀ ਖੁਰਾਕ ਵਿੱਚ ਤ੍ਰਿਫਲਾ ਚੂਰਨ ਐਡ ਕਰੋ। ਤ੍ਰਿਫਲਾ ਚੂਰਨ ਨੂੰ ਜੇਕਰ ਤੁਸੀਂ ਘਰ ਵਿੱਚ ਤਿਆਰ ਕਰੋ ਤਾਂ ਬਹੁਤ ਹੀ ਵਧੀਆ ਹੈ। ਤ੍ਰਿਫਲਾ ਚੂਰਨ ਨੂੰ ਤਿਆਰ ਕਰਨ ਲਈ ਸਾਨੂੰ ਸੌ ਗ੍ਰਾਮ ਹਰੜ, ਦੋ ਸੌ ਗ੍ਰਾਮ ਬਹੇੜਾ, ਚਾਰ ਸੌ ਗ੍ਰਾਮ ਆਂਵਲਾ ਚਾਹੀਦਾ ਹੈ। ਇਹਨਾਂ ਤਿੰਨਾਂ ਚੀਜ਼ਾਂ ਦੇ ਪਾਊਡਰ ਨੂੰ ਮਿਕਸ ਕਰੋ ਅਤੇ ਸ਼ਾਮ ਨੂੰ ਖਾਣਾ ਖਾਣ ਤੋਂ ਬਾਅਦ ਅੱਧਾ ਚਮਚ ਸਾਦੇ ਪਾਣੀ ਨਾਲ ਹਰ ਰੋਜ਼ ਜ਼ਰੂਰ ਲਓ। ਇਸ ਨਾਲ ਪੇਟ ਦੀ ਹਰ ਸਮੱਸਿਆ ਦਾ ਹੱਲ ਹੈ। ਪਹਿਲਾ ਫਾਇਦਾ ਇਹ ਹੈ ਕਿ ਅਸੀਂ ਜੋ ਵੀ ਖਾ ਪੀ ਰਹੇ ਹਾਂ ਉਹ ਹਜ਼ਮ ਹੋਣ ਵਿੱਚ ਆਸਾਨੀ ਹੋਵੇਗੀ। ਦੂਜਾ ਫਾਇਦਾ ਇਹ ਹੈ ਕਿ ਕਦੇ ਵੀ ਕਬਜ਼ ਦੀ ਸਮੱਸਿਆ ਨਹੀਂ ਹੋਵੇਗੀ। ਤੀਜਾ ਫਾਇਦਾ ਇਹ ਹੈ ਕਿ ਜਿਨ੍ਹਾਂ ਲੋਕਾਂ ਦੇ ਸਿਰ ਦੇ ਵਾਲ ਸਫੇਦ ਹੋਣ ਲੱਗ ਗਏ ਹਨ, ਉਹ ਹੋਰ ਸਫੇਦ ਨਹੀਂ ਹੋਣਗੇ ਤੇ ਹੋ ਸਕਦਾ ਹੈ ਕਿ ਸਫੇਦ ਹੋਏ ਵਾਲ ਵੀ ਕਾਲੇ ਹੋਣੇ ਸ਼ੁਰੂ ਹੋ ਜਾਣ। ਇਸ ਦਾ ਚੌਥਾ ਫਾਇਦਾ ਸਾਡੀ ਚਮੜੀ ਨੂੰ ਹੀ ਹੁੰਦਾ ਹੈ।
ਜਿਹੜੇ ਲੋਕਾਂ ਦੇ ਚਿਹਰੇ ਤੇ ਝੁਰੜੀਆਂ ਪੈਣ ਲੱਗ ਗਈਆਂ ਹਨ, ਉਹਨਾਂ ਲਈ ਵੀ ਇਹ ਬੇਹੱਦ ਫਾਇਦੇਮੰਦ ਹੈ। ਤ੍ਰਿਫਲਾ ਛਾਈਆਂ ਤਾਂ ਠੀਕ ਕਰਦਾ ਹੀ ਹੈ, ਝੁਰੜੀਆਂ ਦੀ ਸਮੱਸਿਆ ਵੀ ਠੀਕ ਕਰਨ ਵਿੱਚ ਮਦਦ ਕਰਦਾ ਹੈ, ਕਿਉਂਕਿ ਇਸ ਵਿੱਚ ਐਂਟੀਆਕਸੀਡੈਂਟ ਗੁਣ ਹੁੰਦੇ ਹਨ। ਇਸ ਲਈ ਰੋਜ਼ਾਨਾ ਸ਼ਾਮ ਦੇ ਖਾਣੇ ਤੋਂ ਬਾਅਦ ਅੱਧਾ ਚਮਚ ਤ੍ਰਿਫਲਾ ਚੂਰਨ ਜ਼ਰੂਰ ਖਾਓ, ਕਿਉਂਕਿ ਜੇਕਰ ਤੁਹਾਡਾ ਪੇਟ ਸਾਫ਼ ਹੈ ਤਾਂ ਚਮੜੀ ਵੀ ਸਾਫ਼ ਹੀ ਰਹੇਗੀ ਤੇ ਚਿਹਰੇ ਤੇ ਰੌਣਕ ਹੀ ਰੌਣਕ ਰਹੇਗੀ। ਜੇਕਰ ਵੀਡੀਓ ਚੰਗੀ ਲੱਗੇ ਤਾਂ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ। Thank you.